ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਇਸ ਟਾਈਮ ਲਾਡੋਵਾਲ ਥਾਣੇ ਦੇ ਵਿੱਚ ਆ। ਸੋ ਪ੍ਰਸ਼ਾਸਨ ਨੇ ਜਿਵੇਂ ਕਿ ਸਾਨੂੰ ਬੇਨਤੀ ਕੀਤੀ, ਅਸੀਂ ਪ੍ਰਵਾਨ ਕੀਤੀ ਤੇ ਸਾਡੀ ਬੇਨਤੀ ਇਹਨਾਂ ਪ੍ਰਵਾਨ ਕਰ ਲਈ ਹੈ ਵੀ ਅੱਗੇ ਤੋਂ ਬਾਬਾ ਬੰਟੀ ਜਿਹੜਾ ਉਹ ਸਿੱਖਾਂ ਦੀਆਂ ਭਾਵਨਾਵਾਂ ਨੂੰ ਸਮਝੂਗਾ ਤੇ ਕੋਈ ਇਦਾਂ ਦੀ ਵੀਡੀਓ ਨਹੀਂ ਵਾਇਰਲ ਕਰੂਗਾ ਕਿ ਜਿਹਦੇ ਨਾਲ ਸਾਡਾ ਆਪਸੀ ਭਾਈਚਾਰਾ ਖਰਾਬ ਹੋਵੇ, ਕਿਉਂਕਿ ਸਿੱਖਾਂ ਦੀਆਂ ਹੀ ਵੀਡੀਓ ਵਾਇਰਲ ਕੀਤੀਆਂ ਜਾਂਦੀਆਂ, ਕਦੇ ਪੈਰਾਂ ਸਿਰ ਰੱਖ ਕੇ ਤੇ ਕਦੇ ਸਿਰ ਘੁਮਾਉਂਦਿਆਂ ਦੀਆਂ। ਤੇ ਮੈਂ ਬੇਨਤੀ ਇਹ ਕੀਤੀ ਸੀ ਵੀ ਮੈਂ ਆ ਰਿਹਾ ਬਾਈ ਤੇਰੀ ਸ਼ਕਤੀ ਵੇਖਣ ਵਾਸਤੇ, ਪਰ ਪ੍ਰਸ਼ਾਸਨ ਕਹਿੰਦਾ ਨਹੀਂ ਵੀ ਆਪਾਂ ਸ਼ਕਤੀਆਂ ਨਹੀਂ ਉਹਦੀਆਂ ਵੇਖਣੀਆਂ ਤੇ ਆਪਾਂ ਇੱਥੇ ਇਹਨੂੰ ਠੱਪ ਕਰ ਦਿੰਦੇ ਆ। ਕਹਿਣ ਦਾ ਭਾਵ ਮੇਰਾ ਇਹ ਆ ਵੀ ਬਾਬਾ ਬੰਟੀ ਅੱਗੇ ਤੋਂ ਜੇ ਇਦਾਂ ਦੀ ਵੀਡੀਓ ਕੋਈ ਵਾਇਰਲ ਕਰਦਾ ਤੇ ਇੰਸਪੈਕਟਰ ਸਾਹਿਬ ਇੱਥੇ ਕਹਿਣਗੇ ਵੀ ਬਣਦੀ ਕਾਰਵਾਈ ਉੱਤੇ ਜ਼ਰੂਰ ਕਰਨਗੇ। ਹਾਂਜੀ ਇੰਸਪੈਕਟਰ ਸਾਹਿਬ।
ਹਾਂਜੀ ਜੀ, ਆਪਣੇ ਜਸਵੀਰ ਸਿੰਘ ਜੀ, ਮੋਹਨ ਸਿੰਘ ਅਕਾਲੀ ਜੀ ਬਿਆਸ ਤੋਂ ਆਏ ਨੇ, ਜਿਨ੍ਹਾਂ ਦੇ ਨਾਲ ਹੋਰ ਸ਼ਰਧਾਲੂ ਇਹਨਾਂ ਦੇ ਨਾਲ ਜਿਹੜੇ ਆਏ ਹੋਏ ਨੇ। ਇਹਨਾਂ ਨੇ ਸਾਨੂੰ ਦਰਖਾਸਤ ਦਿੱਤੀ ਹੈ, ਬੰਟੀ ਬਾਬਾ ਜਿਹੜੇ ਕਾਕੋਵਾਲ ਰੋਡ ਦੇ, ਉਹਨਾਂ ਦੇ ਅਗੇਂਸਟ ਇਹਨਾਂ ਨੇ ਜਿਹੜੀ ਦਰਖਾਸਤ ਦਿੱਤੀ ਹੈ, ਉਹਦੀ ਦਰਖਾਸਤ ਦੀ ਅਸੀਂ ਵੈਰੀਫਿਕੇਸ਼ਨ ਕਰਾਂਗੇ। ਜੋ ਵੀ ਬਣਦੀ ਹੈਗੀ ਹੈ ਕਾਰਵਾਈ ਅਸੀਂ ਅਮਲ 'ਚ ਲਿਆਵਾਂਗੇ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।
ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਮਨ ਨੂੰ ਭਾਵੇ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰਾ ਜਾਵੇ, ਮਹਾਕਾਲ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀਆਂ ਨੂੰ ਭਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਇਸ ਟਾਈਮ ਲਾਡੋਵਾਲ ਥਾਣੇ ਦੇ ਵਿੱਚ ਆ। ਸੋ ਪ੍ਰਸ਼ਾਸਨ ਨੇ ਜਿਵੇਂ ਕਿ ਸਾਨੂੰ ਬੇਨਤੀ ਕੀਤੀ, ਅਸੀਂ ਪ੍ਰਵਾਨ ਕੀਤੀ ਤੇ ਸਾਡੀ ਬੇਨਤੀ ਇਹਨਾਂ ਪ੍ਰਵਾਨ ਕਰ ਲਈ ਹੈ ਵੀ ਅੱਗੇ ਤੋਂ ਬਾਬਾ ਬੰਟੀ ਜਿਹੜਾ ਉਹ ਸਿੱਖਾਂ ਦੀਆਂ ਭਾਵਨਾਵਾਂ ਨੂੰ ਸਮਝੂਗਾ ਤੇ ਕੋਈ ਇਦਾਂ ਦੀ ਵੀਡੀਓ ਨਹੀਂ ਵਾਇਰਲ ਕਰੂਗਾ ਕਿ ਜਿਹਦੇ ਨਾਲ ਸਾਡਾ ਆਪਸੀ ਭਾਈਚਾਰਾ ਖਰਾਬ ਹੋਵੇ, ਕਿਉਂਕਿ ਸਿੱਖਾਂ ਦੀਆਂ ਹੀ ਵੀਡੀਓ ਵਾਇਰਲ ਕੀਤੀਆਂ ਜਾਂਦੀਆਂ, ਕਦੇ ਪੈਰਾਂ ਸਿਰ ਰੱਖ ਕੇ ਤੇ ਕਦੇ ਸਿਰ ਘੁਮਾਉਂਦਿਆਂ ਦੀਆਂ। ਤੇ ਮੈਂ ਬੇਨਤੀ ਇਹ ਕੀਤੀ ਸੀ ਵੀ ਮੈਂ ਆ ਰਿਹਾ ਬਾਈ ਤੇਰੀ ਸ਼ਕਤੀ ਵੇਖਣ ਵਾਸਤੇ, ਪਰ ਪ੍ਰਸ਼ਾਸਨ ਕਹਿੰਦਾ ਨਹੀਂ ਵੀ ਆਪਾਂ ਸ਼ਕਤੀਆਂ ਨਹੀਂ ਉਹਦੀਆਂ ਵੇਖਣੀਆਂ ਤੇ ਆਪਾਂ ਇੱਥੇ ਇਹਨੂੰ ਠੱਪ ਕਰ ਦਿੰਦੇ ਆ। ਕਹਿਣ ਦਾ ਭਾਵ ਮੇਰਾ ਇਹ ਆ ਵੀ ਬਾਬਾ ਬੰਟੀ ਅੱਗੇ ਤੋਂ ਜੇ ਇਦਾਂ ਦੀ ਵੀਡੀਓ ਕੋਈ ਵਾਇਰਲ ਕਰਦਾ ਤੇ ਇੰਸਪੈਕਟਰ ਸਾਹਿਬ ਇੱਥੇ ਕਹਿਣਗੇ ਵੀ ਬਣਦੀ ਕਾਰਵਾਈ ਉੱਤੇ ਜ਼ਰੂਰ ਕਰਨਗੇ। ਹਾਂਜੀ ਇੰਸਪੈਕਟਰ ਸਾਹਿਬ।
ਹਾਂਜੀ ਜੀ, ਆਪਣੇ ਜਸਵੀਰ ਸਿੰਘ ਜੀ, ਮੋਹਨ ਸਿੰਘ ਅਕਾਲੀ ਜੀ ਬਿਆਸ ਤੋਂ ਆਏ ਨੇ, ਜਿਨ੍ਹਾਂ ਦੇ ਨਾਲ ਹੋਰ ਸ਼ਰਧਾਲੂ ਇਹਨਾਂ ਦੇ ਨਾਲ ਜਿਹੜੇ ਆਏ ਹੋਏ ਨੇ। ਇਹਨਾਂ ਨੇ ਸਾਨੂੰ ਦਰਖਾਸਤ ਦਿੱਤੀ ਹੈ, ਬੰਟੀ ਬਾਬਾ ਜਿਹੜੇ ਕਾਕੋਵਾਲ ਰੋਡ ਦੇ, ਉਹਨਾਂ ਦੇ ਅਗੇਂਸਟ ਇਹਨਾਂ ਨੇ ਜਿਹੜੀ ਦਰਖਾਸਤ ਦਿੱਤੀ ਹੈ, ਉਹਦੀ ਦਰਖਾਸਤ ਦੀ ਅਸੀਂ ਵੈਰੀਫਿਕੇਸ਼ਨ ਕਰਾਂਗੇ। ਜੋ ਵੀ ਬਣਦੀ ਹੈਗੀ ਹੈ ਕਾਰਵਾਈ ਅਸੀਂ ਅਮਲ 'ਚ ਲਿਆਵਾਂਗੇ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।
ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਮਨ ਨੂੰ ਭਾਵੇ।
ਗੱਜ ਕੇ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰਾ ਜਾਵੇ, ਮਹਾਕਾਲ ਦੇ ਜਾਪਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀਆਂ ਨੂੰ ਭਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।